ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312, 8146715312। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਨੇੜੇ ਪਿੰਡ ਬਾਈ?
ਜਿਹੜੇ ਸਲਾਬਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਰਾ ਜਾਂਦਾ ਜੀ, ਵਿਚਾਲੇ ਜਿਹਾ ਆ ਜਾਂਦਾ ਜੀ ਪਿੰਡ ਆਪਣਾ ਤਿੰਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7087820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜੀ ਬਰੀਡ ਆ? ਜਰਸੀ ਹੈ?
ਇਹ ਜਰਸੀ ਹੈ ਬਾਈ ਜੀ।
ਜਰਸੀ ਹੈ ਨਾ?
ਹਾਂਜੀ, ਜਰਸੀ ਬਰੀਡ ਹੈ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਬਾਈ।
ਕਦੋਂ ਸੂਈ ਹੈ ਬਾਈ?
ਇਹ ਕੱਲ ਸਵੇਰੇ ਇਸ ਟਾਈਮ ਦੀ ਸੂਈ ਬਾਈ, ਕੱਲ ਦੀ।
ਠੀਕ ਹੈ ਬਾਈ।
ਹਾਂਜੀ ਹਾਂ, ਜੇਰ ਚੱਪਾ ਬਿਲਕੁਲ ਓਕੇ ਆ।
ਜੇਰ ਜੂਰ ਓਕੇ ਬਾਈ? ਠੀਕ ਹੈ ਬਾਈ।
ਤੇ
ਕਿੰਨੇ ਕੁ ਬੌਲੇ ਤੇ ਆ ਬਾਈ ਹੁਣ?
ਬੌਲਾ ਬਾਈ ਜਿਹਦੇ ਕੋਲੇ ਮੰਨ ਕੇ ਚੱਲੋ ਵੀ ਜਿਵੇਂ ਕੱਲ ਸ਼ਾਮ ਨੂੰ 4 ਲੀਟਰ ਕੱਢਿਆ ਸੀਗਾ ਬੱਚੇ ਨੂੰ ਪਿਲਾ ਕੇ, ਬਸ 4 4.5 ਲੀਟਰ ਸਵੇਰੇ ਕੱਢਿਆ ਜੀ।
ਠੀਕ ਆ।
ਹਾਲੇ ਤਾਂ ਫਿਰ ਤਾਜ਼ੀ ਹੈ ਕਾ ਬੌਲੇ ਚ ਹਲੇ।
ਤਾਜੀ ਹੈ ਹਜੇ, ਸਹੀ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚੀ ਦਿੱਤੀ ਜੀ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਚੰਗੀ ਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਟੌਪ ਬਰੀਡ ਦੀ ਦਿੱਤੀ ਹੈ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ ਹਾਂਜੀ, ਬੱਚੀ ਬਹੁਤ ਚੰਗੀ ਜੀ। ਹਾਂਜੀ ਹਾਂਜੀ ਹਾਂਜੀ
ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ ਨਾ। ਖੈਰ ਬੈੜ ਵੀ ਚੰਗੀ ਆ, ਬਰੀਕੀ 'ਚ ਫੁੱਲ ਆ, ਕੱਦ ਚੰਗਾ ਤੇ ਲੇਵਾ ਦੇਖੋ।
ਹਾਂ, ਜਾਣੀ ਬੈੜ ਬਰੀਕੀ ਚ ਹੈਗੀ, ਲੇਵਲ ਲੂਵਲ ਬਹੁਤ ਹੈ ਜੀ। ਜਾਣੀ ਦੁੱਧ ਦੀ ਉਮੀਦ ਆਪਾਂ ਨੂੰ ਇਹਦੀ 15 ਲੀਟਰ ਦੀ ਹੈਗੀ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਚੋਣ ਚਾਣ ਬੜਾ ਸੋਹਣਾ ਲੱਗਿਆ ਬੈੜ ਨੂੰ।
ਠੀਕ ਆ ਬਾਈ। ਪਛਾਂ ਤੋਂ ਲੇਵਾ ਦੇਖੋ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਆ ਰਹੀ ਆ, ਫੁੱਲ ਫੈਂਟ ਆਊ, ਗਰਮੀ ਬਿਲਕੁਲ ਨਹੀਂ ਮੰਨਣੀ। ਲੈ ਲੇਵਾ ਬਹੁਤ ਘੈਂਟ ਆ ਨਾ ਬਾਈ।
ਹਾਂਜੀ, ਬਹੁਤ ਹਾਂ, ਬਹੁਤ ਸਾਫ ਸੁਥਰੀ ਬੈੜ ਹੈ ਜੀ।
ਤੋਰ ਦੇ ਬਾਈ ਮਾੜੀ।
ਜਾਣੀ ਆਪਾਂ ਨੂੰ 15-16 ਲੀਟਰ ਦੀ ਉਮੀਦ ਆ, ਬੰਦੇ ਨੇ ਲੈਣੀ ਆ ਆਪਦੀ ਮੂਹਰੇ ਸਮਾਈ ਦੇਖ ਕੇ ਜਾਂ ਆਪਦੀ ਸੋਚ ਸਮਝਣ ਲੱਗੀ, ਪਰ ਆਪਾਂ ਨੂੰ ਉਮੀਦ 15-16 ਲੀਟਰ ਦੀ ਹੈ ਬੈੜ ਦੀ।
ਠੀਕ ਹੈ ਬਾਈ।
ਦੂਜਾ ਸੂਆ ਥਣ ਲੇਵੇ ਵਾਲੀ ਬੈੜ ਹੈਗੀ।
ਸਹੀ ਗੱਲ ਆ ਬਾਈ।
ਹਾਂਜੀ,
ਥਣ ਲੇਵਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ।
ਕਿ ਦੁੱਧ ਹਫ਼ਤੇ 'ਚ ਦੁੱਧ ਤੇ ਆਉਣਾ ਜੀ ਬੈੜ ਨੇ।
ਹਾਂ, ਬੱਚਾ ਮਗਰ ਵੱਛੀ ਆ, ਵੱਛੀ ਨੇ ਬਈ ਨਾਲ ਤਿਆਰ ਹੋ ਜਾਣਾ, ਦੋ ਨਗ ਮਿਲ ਜਾਣੇ ਆ। ਬੈੜ ਚੰਗੀ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਥਣ ਕਮਾਲ ਦਾ ਲੱਗਿਆ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਥਣ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ, ਥਣ ਤਾਂ ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਲੈ ਬਾਈ ਬਰੀਡ ਚੈੱਕ ਕਰੋ, ਬਰੀਡ ਇੱਕ ਨੰਬਰ ਆ।
ਨਾ ਪੁੱਤ
ਕਿਆ ਬਾਤ ਆ ਬਾਈ।
ਹਟ ਜਾ।
ਜਿਵੇਂ ਹੁਣ ਗਰਮੀ ਦਾ ਮੌਸਮ ਆਉਂਦਾ ਨਾ, ਫੁੱਲ ਕਾਮਯਾਬ ਰਹਿਣੀ ਹੈ, ਜਮਾ ਮੱਝ ਨਾਲ ਦਾ ਦੁੱਧ ਦੇਣਾ। ਇਧਰੋਂ ਨਾੜਾਂ ਦਿਖਾਉਂਦੇ, ਇਹ ਨਾੜਾਂ ਦੇਖਿਓ ਬਾਈ।
ਦੁੱਧ ਫਿਰ ਤਾਂ ਮੱਝਾਂ ਵਰਗਾ ਹੀ ਹੁੰਦਾ ਜੀ।
ਲੈ ਕੱਲੀ ਕੱਲੀ ਨਾੜ ਬਈ ਐਂ ਖੜੀ ਆ ਦੁੱਧ ਵਾਲੀ, ਕਿ ਨਹੀਂ ਬਾਈ?
ਹਾਂਜੀ ਹਾਂਜੀ, ਬਾਹਲੀਆਂ ਬਰੀਕੀਆਂ ਚ ਬੈੜ ਪੂਰੀ ਪੂਰੀ ਸਾਫ ਸੁਥਰੀ, ਪੂਰੀ ਸੀਲ ਠੰਡੀ ਹੈਗੀ।
ਬਾਕੀ ਹਾਂ ਠੰਡੀ ਸੀਲ ਆ, ਬਾਕੀ ਕੋਈ ਚੱਕਰ ਨਹੀਂ ਬਾਈ।
ਹਾਂਜੀ
ਧਾਰਾਂ ਮਾਰ ਕੇ ਦਿਖਾ।
ਹਾਂਜੀ, ਧਾਰਾਂ ਮਾਰ ਕੇ ਦਿਖਾ ਦਿੰਦਾ।
ਜੀ ਦੇਖੋ ਜੀ।
ਬਾਕੀ ਚਵਾਈ ਦੇਖਿਓ ਲੈ, ਕਿਆ ਬਾਤ ਆ ਬਾਈ। ਜਿਹੜੇ ਹਿਸਾਬ ਨਾਲ ਥਣ ਦੀਂਦਾ ਨੇ ਨਾ, ਵਾਕਈ ਉਹੋ ਜਿਹੀ ਚਵਾਈ ਨਿਕਲੀ ਲੈ ਬਾਈ, ਕਿਆ ਬਾਤ ਆ।
ਬਾਹਲਾ ਮੋਟਾ ਚੋਣ ਲੱਗੇ ਜੀ ਬੈੜ ਨੂੰ।
ਜਿਵੇਂ ਮਰਜ਼ੀ ਧਾਰਾਂ ਮਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਆ ਮਗਲੇ ਥਣ ਚੈੱਕ ਕਰ ਲਓ ਜੀ।
ਲੈ ਕਿਆ ਬਾਤ ਆ ਬਾਈ, ਮਗਰਲੇ ਥਣਾਂ ਹੀ ਦੇਖੋ ਲੈ, ਖੜਕਾ ਸੁਣਦਾ ਵੀਡੀਓ 'ਚ ਚਵਾਈ ਦਾ। ਤੇ ਬਾਕੀ ਲੈ ਕਿੰਨੀਆਂ ਕੁ ਧਾਰਾਂ ਮਰੀਆਂ, ਦੁੱਧ ਦੇਖਿਓ ਜਾਂਦਾ ਬਾਈ, ਕਿਆ ਬਾਤ ਆ।
ਦੇਖੋ ਜੀ, ਬਾਹਲਾ ਸੋਹਣਾ ਚੋਣ ਲੱਗੇ ਜੀ ਬੈੜ ਨੂੰ।
ਤੇ ਮੁੱਲ ਦੱਸ ਦੇ ਬਾਈ ਜਾਇਜ਼ ਜਿਹਾ ਕੀ ਹੈ ਇਹਦਾ ਹੁਣ?
ਬਾਈ ਜੀ ਇਹਦੇ 55,000 ਦੀ।
55,000 ਦੀ।
ਹਾਂਜੀ, ਮਾਣ ਤਾਨ ਕਰ ਲਾਂਗੇ, ਕੋਈ ਛੋੜ ਛੱਪੇ ਦਾ।
ਮਾਨਤਾਨ ਹੋ ਜੂ? ਠੀਕ ਆ, ਜਮਾ ਜਾਇਜ਼ ਮੁੱਲ ਆ, ਪਹਿਲਾਂ ਹੀ ਮੁੱਲ ਬਾਈ ਖਿੱਚ ਕੇ ਜੇ ਰੱਖਦਾ ਹੁੰਦਾ ਗਾ।
ਹਾਂਜੀ,
55,000 ਰੁਪਈਆ ਮੁੱਲ ਆ, ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ।
ਬੈੜ ਸਾਫ ਵਾਲੀ ਹੈ ਜੀ ਬੱਚੀ। ਹਾਂਜੀ
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਥਣ ਲੇਵਾ ਚੰਗਾ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਬਾਈ ਜੀ, ਪਲੂਣ ਹੀ ਸੂਈ ਹੈ, ਪਹਿਲਾ ਸੂਆ।
ਪਲੂਣ ਪਹਿਲਾ ਸੂਆ।
ਹਾਂਜੀ, ਇਹ ਰਾਤ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਰਾਤ ਬਾਈ।
ਹਾਂਜੀ ਹਾਂਜੀ, ਜੇ ਰੋਕੇ ਜੇ ਰਾਹ ਪਈ ਹੈ ਜੀ ਇਹਦੀ, ਜੇ ਪੂਰੀ ਬਿਲਕੁਲ ਓਕੇ।
ਜੇ ਰੋਕੇ ਬਾਈ? ਜੇਰਾ ਬੱਠਲ ਚ ਬਾਈ ਰੱਖੀ ਬੈਠਾ, ਕੰਪਲੀਟ ਓਕੇ ਆ। ਬੱਚਾ ਕੀ ਦਿੱਤਾ ਨੇ?
ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ ਹਾਂਜੀ ਹਾਂਜੀ, ਬੈੜ ਨਸਲ ਕੁਆਲਿਟੀ ਵਾਲੀ ਪੂਰੀ,
ਬੱਚੇ ਬਹੁਤ ਚੰਗੇ ਪਾਉਂਦੀ ਆ ਨਾ। ਸਹੀ ਗੱਲ ਆ। ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਲੇਵਾ ਲੂਵਾ ਬਾਹਲਾ ਲੱਗਿਆ ਜੀ ਬੈੜ ਨੂੰ,
ਲੈ ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ ਦੀ ਆ ਬਾਈ।
ਬਾਹਲਾ ਲੇਵਾ ਜੀ ਬੈੜ ਨੂੰ।
ਹਾਂ, ਕਿੰਨਾ ਕੁ ਬੋਲਾ ਬਾਈ ਕੱਢਿਆ ਦਾ?
ਬਾਈ ਇਹਦਾ ਮਤਲਬ 6 ਲੀਟਰ ਰਾਤ ਕੱਢਿਆ ਸੀਗਾ ਬਸ, ਇੰਨਾ 5-6 ਸਵੇਰੇ ਕੱਢਿਆ ਹੋਊਗਾ।
ਥਣ ਬਹੁਤ ਚੰਗਾ ਹਨਾ, ਤੇ ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ, ਕਿ ਲੇਵਾ ਲੂਵਾ ਬਾਹਲਾ ਜੀ ਬੈੜ ਨੂੰ।
ਬਾਕੀ ਤੋਰ ਕੇ ਦਿਖਾਉਣੇ। ਲੈ ਦੇਖੋ ਲੇਵੇ ਦੀ ਫਿਟਿੰਗ ਕਿੰਨੀ ਚੰਗੀ ਆ।
ਹਾਂਜੀ
ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਇਹਦੀ ਰੱਖੀ ਬੈਠਾ ਕੰਪਲੀਟ, ਲੇਵਾ ਕਮਾਲ ਦਾ, ਦੁੱਧ ਵੀ ਚੰਗਾ ਪਾ ਦੂ।
ਹਾਂ ਪੁੱਤ।
ਚੰਗੇ ਬੌਲੀ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਾਈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਮਾਲ ਆ। ਬਰੀਡ ਫੁੱਲ ਆ ਬਾਈ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਇੱਕ ਨੰਬਰ ਬਰੀਡ ਆ। ਲੇਵਾ ਬਹੁਤ ਆ ਬਾਈ ਹਨਾ।
ਹਾਂਜੀ, ਲੇਵਾ ਲੂਵਾ ਬਹੁਤ ਹੈ ਜੀ ਬੈੜ ਨੂੰ। ਲੈ ਪੁੱਤ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਜੀ ਆਪਾਂ ਨੂੰ 20-22 ਲੀਟਰ ਦੀ ਉਮੀਦ ਹੈ ਇਹ ਤੋਂ ਬੈੜ ਤੋਂ, ਜਿਹੜਾ ਸਾਡਾ ਨਸਲ 20 ਤਾਂ ਮੰਨ ਕੇ ਚੱਲੋ ਹਨਾ।
ਠੀਕ ਆ।
ਬਾਕੀ ਬੰਦੇ ਨੇ ਆਪਦੀ ਸੇਵਾ ਸੰਭਾਲ ਵੇਖਣੀ ਹੈ ਮੂਹਰੇ, ਆਪਦੀ ਸਮਝ ਨਾਲ ਲੈ ਕੇ ਜਾਵੇ ਬੰਦਾ।
ਸਹੀ ਆ ਬਾਈ, ਸਹੀ ਆ।
ਜਾਣੀ ਆਪਾਂ ਨੂੰ ਜਿਹੜੀ ਉਮੀਦ ਹੈ ਇਹਦੀ ਨਸਲ ਕੁਆਲਿਟੀ ਦੀ ਤੇ ਲੇਵੇ ਪੱਖੋਂ ਤਿਆਰੀ ਬਹੁਤ ਆ ਬੈੜ ਦੀ।
ਠੀਕ ਆ ਬਾਈ।
ਹਾਂਜੀ, 20 ਲੀਟਰ ਦੀ ਉਮੀਦ ਆ ਬੈੜ ਦੀ।
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਬਾਈ ਜੀ ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਹੋਊ, ਘਾਟਾ ਵਾਧਾ ਜਮੇ ਨਹੀਂ ਹੋਣਾ ਇਹ 'ਚ। ਠੀਕ ਹੈ, ਕੋਈ ਇਹਦਾ 75 ਨਹੀਂ ਮੰਗਣਾ, ਕੋਈ 80 ਨਹੀਂ ਮੰਗਣਾ, ਆਪਾਂ 68,000 ਦੀ ਬੈੜ ਦੇਵਾਂਗੇ ਜੀ।
ਠੀਕ ਆ। ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂਜੀ
ਕੋਈ ਬਾਈ ਕਹਿੰਦਾ 75 80 ਜਮਾ ਨਹੀਂ ਮੰਗਣਾ, 67,000 ਦੀ।
ਹਾਂ, ਜਾਣੀ ਬੈੜ ਦਾ ਭਾਵੇਂ 85 ਮੰਗ ਲਾ, 85 ਤਾਂ ਵੀ ਜੱਚਦਾ ਜੀ।
67 ਦੀ ਦੇ ਦੋਗੇ?
ਬਸ 67 ਦੀ ਦੇ ਦਾਂਗੇ। ਹਾਂਜੀ ਹਾਂਜੀ, 67।
ਠੀਕ ਆ, 67,000 ਦੀ ਬੈੜ, ਕੋਈ ਚੱਕਰ ਨਹੀਂ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਕੀ ਕੋਈ ਚੱਕਰ ਨਹੀਂ ਬਾਈ। ਧਾਰਾਂ ਮਾਰ ਕੇ ਦਿਖਾ ਦੇ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ
ਠੰਡੀ ਤਾਂ ਬਾਹਲੀ, ਠੰਡੀ ਤਾਂ ਬਾਹਲੀ ਹੈ ਜੀ ਬੈੜ, ਔਲ ਸ਼ੋਲ ਵਾਲਾ ਕੰਮ ਨਹੀਂ ਕੋਈ।
ਬਾਕੀ ਮੁੱਲ ਯਾਰ ਜਮਾ ਬਾਈ ਨੇ ਜਾਇਜ਼ ਰੱਖਿਆ, ਮਾਨ ਤਾਨ ਮਾੜਾ ਮੋਟਾ ਹੋ ਜਾਊਗਾ, ਕੋਈ ਚੱਕਰ ਨਹੀਂਗਾ। ਬੈੜ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਬੈੜ ਆ ਜੀ।
ਕਰੀ ਬੱਚਾ ਇਧਰ
ਤੇ ਬਾਕੀ ਥਣ ਬੜਾ ਕਮਾਲ ਦਾ, ਨੇੜ ਤੋਂ ਚੈੱਕ ਕਰਵਾਉਂਦੇ ਆ। ਲੈ ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥਣ ਐ ਪੂਰੀ ਦੇਖ ਲੈ, ਗਿੱਠ ਗਿੱਠ ਤੇ ਥਣ ਲੱਗਿਆ ਬਾਈ।
ਨੇੜੋਂ ਦੇਖ ਲਈ। ਹਾਂਜੀ ਹਾਂਜੀ, ਥਣ ਬਾਹਲੀ ਦੂਰ ਦੂਰ ਤੇ ਲੱਗੀ, ਚੋਣ ਚੋਣ ਤਾਂ ਬੜਾ ਸੋਹਣਾ ਲੱਗੇ ਬੈੜ ਨੂੰ।
ਤੇ ਲੈ ਚੋਣ ਬਾਹਲਾ ਚੰਗਾ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਲਓ ਜੀ। ਹਾਂਜੀ
ਖੜਕਾ ਸੁਣਦਾ ਬਾਈ ਚਵਾਈ ਦਾ ਵੀਡੀਓ 'ਚ। ਲੈ ਮਗਰਲੇ ਥਣਾਂ ਦੀ ਦੇਖੋ, ਲੈ ਚਵਾਈ, ਕਿਆ ਬਾਤ ਆ, ਚੋਣ ਇੱਕ ਨੰਬਰ ਆ ਬਾਈ। ਲੈ ਕਿਆ ਬਾਤ ਆ, ਠੰਡੀ ਬਹੁਤ ਆ ਬਾਈ ਨੇ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਬਾਈ ਕਹਿੰਦਾ ਤਾਂ ਪਾਓ, ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਠੰਡੀ ਬਾਹਲੀ ਜੀ, ਮਾੜੀ ਜਿਹੀ ਭਾਲ ਜ਼ਰੂਰ ਆ ਜੀ, ਮਤਲਬ ਪਿਛਲੇ ਪਿਛਲੇ ਥਾਣਾ ਤੇ ਥੋੜੀ ਜਿਹੀ ਭਾਲ ਆ।
ਸਹੀ ਗੱਲ ਆ ਬਾਈ। ਹਾਂ ਲੇਵਾ ਬਾਈ ਇੱਕ ਨੰਬਰ ਆ, ਮਗਰ ਮੂਹਰਲਾ ਲੇਵਾ ਗਾ, ਮੁੱਲ ਜਮਾ ਜਾਇਜ਼ ਆ। ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ ਦਾ, ਬਹੁਤ ਸੋਹਣਾ ਆਰਡਰ, ਦੁੱਧ ਵੀ ਚੰਗਾ ਪਾ ਦੂ, ਬਰੀਡ ਵੀ ਚੰਗੀ ਆ, ਸੂਈ ਸਵਾਈ ਆ ਬਾਈ।
ਹਾਂਜੀ,
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ, ਇਹ ਹੁਣੇ ਸੂਈ ਹੈ ਜੀ, ਮਿੰਟ 15 ਕੁ ਹੋਇਆ ਜੀ, ਮਿੰਟ।
15 ਕੁ ਮਿੰਟ ਹੋਇਆ ਬਾਈ ਸੂਈ ਨੂੰ। ਬੱਚਾ ਕੀ ਦੇਤਾ ਇਹਨੇ?
ਲੈ ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ, ਜੇਰ ਪੈਣੀ ਆ ਹਨਾ ਜੀ।
ਹਾਂਜੀ, ਜੇਰ ਪੈਣੀ ਹਾਲੇ ਤਾਂ ਮਿੰਟ ਹੀ 15 ਹੀ ਹੋਏ ਤੁਹਾਡੇ ਆਉਣ ਤੇ ਮੂਹਰੇ ਸੂਈ ਹੈ ਜੀ।
ਬਹੁਤ ਲੜ ਤੁਰ ਪਿਆ ਬਾਈ, ਜੇਰ ਵੀ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ। ਬੌਲਾ ਕੱਢਿਆ ਜਾਂ ਨਹੀਂ ਬਾਈ?
ਬੱਚੇ ਨੂੰ ਪਿਲਾਇਆ ਜੀ ਹਲੇ ਇਕੱਲਾ।
ਠੀਕ ਆ ਬਾਈ।
ਹਾਂਜੀ, ਇਕੱਲੇ ਬੱਚੇ ਨੂੰ ਪਿਲਾਇਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜੀ ਮਾਲਕਾਂ ਨੇ ਤਾਂ 22 ਲੀਟਰ ਦੱਸਿਆ ਪਹਿਲੇ ਸੂਏ ਦਾ।
22 ਲੀਟਰ।
ਹਾਂਜੀ, ਤੇ ਬਰੀਡ ਬਹੁਤਾ ਬਰੀਕੀ ਜਿਹਾ ਜੀ ਬੈੜ।
ਠੀਕ ਆ ਬਾਈ। ਬਰੀਡ ਬਹੁਤ ਆ ਨਾ ਬੈੜ ਤੇ, ਬਰੀਕੀ ਚ ਵਾਲੀ ਆ। ਥਾਣ ਲੇਵਾ ਦੇਖੋ, ਦੇਖੋ ਲੇਵਾ ਇੱਥੋਂ ਸਾਹਮਣੇ ਕੈਮਰਾ ਮਾਰਦੇ ਓਨਾ ਹੀ ਪਿੱਛੇ ਨੂੰ ਓਨਾ ਹੀ ਮੂਹਰ ਨੂੰ ਦੀਂਦਾ।
ਹਾਂ, ਬਰੀਕੀ ਜਿਹਾ ਜੀ ਬੈੜ,
ਤੇ ਥਾਣ ਦੇਖੋ ਕਮਾਲ ਦਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਬਈ, ਕਿਆ ਬਾਤ ਆ।
ਲੇਵਾ ਬਾਹਲਾ ਜੀ ਬੈੜ ਨੂੰ।
ਲੈ ਚਵਾਈ ਚੁਈ ਬਹੁਤ ਚੰਗੀ ਹੋਊ ਬਾਈ।
ਹਾਂਜੀ, ਚੋਣ ਚਾਣ ਬਹੁਤ ਸੋਹਣਾ ਲੱਗਿਆ ਜੀ ਬੈੜ ਨੂੰ, ਕਿਉਂਕਿ ਲੇਵੇ ਦਾ ਵੀ ਬਹੁਤ ਸੋਹਣਾ ਜੀ ਲੇਵਾ ਹੈ ਬਹੁਤ।
ਪਛਾਂ ਤੋਂ ਲੈ, ਸਹੀ ਗੱਲ ਆ, ਡਿਜ਼ਾਈਨ ਦੇਖ ਲੇਵੇ ਦਾ ਹਨਾ ਬਈ।
ਹਾਂਜੀ, ਦੇਖੋ ਜੀ ਕਿੰਨੀ ਦੂਰੀ ਦੂਰੀ ਦੇ ਥਣ ਲੱਗੇ ਜੀ, ਲੇਵਾ ਬਾਹਲਾ ਜੀ।
ਲੈ ਪਛਾਂ ਤੋਂ ਦੇਖੋ ਲੇਵਾ, ਲੈ ਕਮਾਲ। ਪੂਰੀ ਐ ਗਿੱਠ ਗਿੱਠ ਪੈਂਦੀ ਆ।
ਹਾਂਜੀ, ਕਿਉਂਕਿ ਲੇਵਾ ਪੰਡ ਦਾ ਲੇਵਾ ਲੱਗੇ ਜੀ ਬੈੜ ਨੂੰ, ਪੰਡ ਵਾਲਾ ਲੇਵਾ।
ਇਧਰੋਂ ਵੀ ਚੈੱਕ ਕਰ, ਸਹੀ ਗੱਲ ਆ ਬਾਈ। ਦੁੱਧ ਵਾਕਈ ਚੰਗਾ ਪਾ ਦੂ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਈ।
ਜਾਣੀ ਆਪਾਂ ਨੂੰ ਇਹਦੀ ਉਮੀਦ ਜਿਵੇਂ ਇੱਥੇ ਦੂਜਾ ਸੂਆ ਵੀ ਮੰਨ ਲਓ 24-25 ਲੀਟਰ ਦੀ, 24 ਲੀਟਰ ਦੀ ਲੱਗਦੀ ਹੈ ਜਿਹੜੇ ਹਿਸਾਬ ਨਾਲ ਤਿਆਰੀ ਹੈ ਬੈੜ ਦੀ, ਪਰ ਬੰਦੇ ਨੇ ਆਪਦੀ ਨਿਗਾਹ ਨਾਲ ਲੈਣੀ ਹੈ ਜੀ।
ਠੀਕ ਹੈ ਬਾਈ। ਸਹੀ ਗੱਲ ਆ ਬਾਈ।
ਹਾਂ, ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ ਜਿਹਨੇ ਪੈਸੇ ਲਾਉਣੇ।
ਖੋਲ ਦੇ ਬਾਈ, ਤੋਰ ਦੇ। ਸੂਈ ਸਵਾਈ ਆ, ਦੁੱਧ ਵਾਕਈ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਵੈੜ ਬਰੀਕੀ ਜਾ ਨਾ, ਦੁੱਧ ਵਾਲਾ ਪੀਸ ਆ ਜਮਾ ਬਾਈ ਬਿਲਕੁਲ। ਤੇ ਲੇਵਾ ਕਮਾਲ ਦਾ, ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਸੂਈ ਸਵਾਈ ਆ। ਜੇਰ ਤੁਰੀ ਵੀ ਆ ਬਾਈ, ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਜੇਰ ਪੈ ਜਾਣੀ ਆ। ਬੱਚਾ ਬੱਚਾ ਦੇਤਾ ਬਾਈ। ਤੋਰਾ ਚੈੱਕ ਕਰ ਲਓ,
ਹਾਂਜੀ
ਤੋਰਾ ਵੀ ਇੱਕ ਨੰਬਰ ਆ ਹਨਾ ਬਾਈ।
ਹਾਂਜੀ ਹਾਂਜੀ, ਤੋਰਾ ਤਾਰਾ ਸਭ
ਬਰੀਡ ਦੇਖੋ, ਲੇਵਾ ਦੇਖੋ, ਲੇਵਾ ਕਮਾਲ ਦਾ ਤਿਆਰ ਕਰਿਆ।
ਪਿਓਰ ਦੂਜਾ ਸੂਆ ਜੀ ਬੈੜ ਦਾ।
ਠੀਕ ਆ ਬਾਈ।
ਹਾਂ, ਇਹ ਗੱਲ ਨਹੀਂ ਕੋਈ ਬੰਦਾ ਸਮਝ ਲਈ ਤੀਜਾ ਹੋਊ, ਦੂਜਾ ਰੀਜਨਲ।
ਸਹੀ ਆ।
ਹਾਂਜੀ ਤਿਆਰੀ ਬਾਹਲੀ ਹੈ ਜੀ ਬੈੜ ਦੀ।
ਤਿਆਰੀ ਵਾਲੀ ਹੈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਇਹ ਵੀ 68,000 ਦੀ ਦੇਵਾਂਗੇ। ਹਾਂ, ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ ਕੋਈ ਮੰਗਾ ਲੇ, ਜੇ ਕਿਸੇ ਨੇ ਐਂ ਕਹਿਣਾ ਬਾਈ ਦੇਣੀ ਕਿੰਨੇ ਦੀ ਆ, ਫਿਰ 80,000 ਮੁੱਲ ਆ ਜੀ।
68,000 ਰੁਪਿਆ। ਹਾਂਜੀ, ਠੀਕ ਆ ਬਾਈ।
ਹਾਂ, 68,000 ਦੀ ਦੋਨਾਂ ਦਾ ਇੱਕ ਹੀ ਰੇਟ ਆ, 68-68,000 ਦੀਆਂ ਬੈੜਾਂ ਦੇਵਾਂਗੇ।
68,000 ਰੁਪਿਆ ਮੁੱਲ। ਹਾਂ, 68,000 ਹੀ ਇਹਦਾ ਬਈ, 68,000 ਹੀ ਇਹਦਾ। ਮਾਨਤਾਨ ਮਾੜਾ ਮੋਟਾ ਜ਼ਰੂਰ ਹੋ ਜਾਊਗਾ। ਲੇਵਾ ਚੰਗਾ, ਥਣ ਚੰਗਾ, ਸੂਈ ਸਵਾਈ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਬਰੀਕੀ 'ਚ ਫੁੱਲ ਆ ਵੈੜ, ਦੁੱਧ ਵਾਲਾ ਪੀਸ ਆ, ਦੁੱਧ ਵਾਕਈ ਚੰਗਾ ਪਾ ਦੂ।
ਹਾਂਜੀ, ਬਰੀਕੀ ਚ ਬਾਹਲੀ ਹੈ ਜੀ ਬੈੜ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਕੇ ਦਿਖਾ ਦੇ।
ਹਾਂਜੀ, ਧਾਰਾਂ ਮਾਰ ਕੇ ਦਿਖਾ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ ਆ। ਕਿਆ ਬਾਤ ਆ ਬਾਈ।
ਬਰੀਕੀ ਚ ਬਾਹਲੀ ਹੈ ਜੀ ਬੈੜ।
ਹਾਂ, ਬਰੀਕੀ 'ਚ ਬਹੁਤ ਆ, ਵਾਰੀ ਵਾਰੀ ਕਹਿ ਰਹੇ ਆ ਵੀ ਦੁੱਧ ਵਾਲਾ ਪੀਸ ਆ, ਜੱਜਮੈਂਟ ਲਾ ਲਿਓ, ਦੁੱਧ ਵਾਕਈ ਚੰਗਾ ਪਾ ਦੂ।
ਹਾਂ, ਬਰੀਕੀ ਚ। ਹਾਂਜੀ,
ਜਿਹੜੇ ਹਿਸਾਬ ਨਾਲ ਲੇਵਾ ਤੇ ਬੈਠ ਦੀ ਤਿਆਰੀ ਹੈ ਨਾ, ਦੁੱਧ ਵਾਕਈ ਚੰਗਾ ਪਾ ਦੂ।
ਆ ਜਾ ਪੁੱਤ, ਆ ਜਾ।
ਬਾਕੀ ਚਵਾਈ ਚੁਈ ਦਿਖਾਉਂਦੇ ਆ, ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਲੈ।
ਹਾਂ, ਕਰ ਲਾ ਬੱਚਾ ਇੱਧਰ ਜਾ ਫਿਰ ਚਮਾ ਦੇ। ਦੇੜੋ ਦਿਖਾਓ ਜੀ, ਥਣ ਥੁਣ ਲੱਗਿਆ, ਰੋਗ ਰੋਗ ਦਾ ਥਣ ਲੱਗਿਆ ਜੀ ਬੈੜ ਨੂੰ।
ਕਿਆ ਬਾਤ ਆ ਬਈ, ਆਹ ਰੇਟ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂਜੀ, ਆਹ ਰੇਟ 'ਚ ਕਿਤੋਂ ਵੀ ਨਹੀਂ ਮਿਲਦੀ ਜੀ।
ਜਮਾਂ ਜਾਇਜ਼ ਮੁੱਲ ਆ। ਲੈ ਚਵਾਈ ਚੈੱਕ ਕਰਿਓ ਤੁਸੀਂ।
ਹਾਂਜੀ, ਚੋਣ ਚਾਣ ਇੱਕ ਨੰਬਰ ਲੱਗੇ ਬੈੜ ਨੂੰ,
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ ਬਾਈ, ਚੋਣ ਬੜਾ ਚੰਗਾ ਹਨਾ ਬਾਈ।
ਬੜਾ ਸੋਹਣਾ ਚੋਣ ਲੱਗੇ ਬੈੜ ਨੂੰ,
ਬਾਕੀ ਖੜਕਾ ਹੁੰਦਾ ਵੀਡੀਓ 'ਚ ਚਵਾਈ ਦਾ, ਲੈ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਆ, ਮੋਟਾ ਮੋਟਾ ਚੋਣ ਆ। ਕਿਆ ਬਾਤ ਆ ਬਾਈ, ਲੈ ਚਵਾਈ ਦੇਖੋ ਇੱਕ ਨੰਬਰ ਆ ਬਾਈ। ਕਿਆ ਬਾਤ ਆ।
ਬੜਾ ਸੋਹਣਾ ਚੋਣ ਲੱਗੇ ਬੈੜ ਨੂੰ।
ਮੁੱਲ ਜਮਾਂ ਜਾਇਜ਼ ਆ ਯਾਰ, ਵੱਡੀ ਗੱਲ।
ਯਾਨੀ ਆਹ ਮੁੱਲ ਨਹੀਂ ਮਿਲਦਾ ਜੀ, ਆਪਾਂ ਕੋਈ ਵਡਿਆਈ ਨਹੀਂ ਇਹ ਗੱਲ ਦੀ ਜੀ, ਬੰਦੇ ਨੂੰ ਆਪ ਹੀ ਜਿਹਨੇ 5-4 ਦਿਨ ਦੇਖੇ ਹੁੰਦੇ ਡੰਗਰ ਪਤਾ ਲੱਗਦਾ ਜੀ ਉਹਨੂੰ।
ਸਹੀ ਗੱਲ।
ਯਾਨੀ ਆਹ ਮੁੱਲ ਨਹੀਂ ਮਿਲਦਾ ਜੀ ਬੈੜ ਦਾ, ਭਾਵੇਂ 80-85 ਮੰਗ ਲਾ ਤਾਂ ਵੀ ਨਹੀਂ ਬਾਹਲਾ ਜੀ।
ਸਹੀ ਗੱਲ ਆ, ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਆ।
ਹਾਂਜੀ, ਲੇਵਾ ਲੂਵਾ ਬਾਹਲਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਈ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।